ਤੁਸੀਂ ਕਹਿੰਦੇ ਹੋ ਵੀ ਹਾਰਟ ਦੇ ਵਿੱਚ ਪ੍ਰੋਬਲਮ ਹੈ, ਇਹ ਕਿਹਾ ਡਾਕਟਰਾਂ ਨੇ?
ਹਾਂਜੀ।
ਡਾਕਟਰਾਂ ਨੇ ਕਿਹਾ ਵੀ ਇੱਕ ਪਚਾਨਵੇਂ ਸੌ ਦਾ ਟੈਸਟ ਹੋਊਗਾ।
ਹਾਂਜੀ।
ਅੱਛਾ, ਉਮਰ ਕਿੰਨੀ ਹੈ ਤੁਹਾਡੇ, ਤੁਹਾਨੂੰ ਹੈ ਜਾਂ ਤੁਹਾਡੇ ਹਸਬੈਂਡ ਨੂੰ?
ਘਰ ਵਾਲੇ ਨੂੰ ਆ ਜੀ ਮੇਰੇ ਨੂੰ, ਪੰਤਾਲੀ ਸਾਲ ਦੀ ਉਮਰ ਆ ਉਹਨਾਂ ਦੀ।
ਮੋਦੀ ਵਾਲਾ ਕਾਰਡ ਹੈਗਾ?
ਹਾਂਜੀ, ਉਹ ਪੰਜ ਲੱਖ ਦਾ ਕਾਰਡ ਹੈਗਾ ਜੀ।
ਲੈ, ਬੱਚੇ ਕਿੰਨੇ ਕਿੰਨੇ ਕੁ ਵੱਡੇ ਨੇ?
ਬੱਚੇ ਜੀ, ਗੁੜੀਆ ਮੇਰੀ ਤੇਰਾਂ ਚਾਰ ਸਾਲਾਂ ਦੀ ਆ, ਬੇਟਾ ਮੇਰਾ ਪੰਦਰਾਂ ਸਾਲਾਂ ਦਾ।
ਲੈ ਭੈਣੇ, ਇੱਕ ਕੰਮ ਕਰੀ, ਸ਼ਾਮ ਨੂੰ ਚੜ੍ਹ ਜਿਓ ਬੱਸ ਚਾਰ ਵਜੇ, ਰਾਤ ਨੂੰ ਰਹਿ ਜਿਓ ਗੁਰਦੁਆਰੇ।
ਅੱਛਾ ਜੀ।
ਉੱਥੇ ਹਾਰਟ ਦਾ ਹਸਪਤਾਲ ਹੈ ਪੀਜੀਆਈ ਦੇ ਅੰਦਰ, ਮੈਂ ਵੀ ਉੱਥੇ ਹੀ ਘੁੰਮਦਾ ਫਿਰਦਾ ਹੁੰਦਾ।
ਅੱਛਾ ਜੀ।
ਉਹਦੇ 'ਚ ਜਾ ਕੇ ਸਵੇਰੇ ਛੇ ਵਜੇ ਸਾਝਰੇ ਮੱਥਾ ਟੇਕ ਕੇ ਉੱਠ ਕੇ ਪਰਚੀ ਬਣਵਾ ਲਿਓ।
ਅੱਛਾ। ਹਾਂਜੀ। ਠੀਕ ਹੈ ਜੀ। ਕਦੋਂ ਪਹੁੰਚੀ ਕਦੋਂ ਪਹੁੰਚ
ਤੁਹਾਨੂੰ ਅਜੇ ਅਜੇ ਤੁਹਾਨੂੰ ਤੁਹਾਨੂੰ ਪਤਾ ਅਜੇ ਵੀ ਇਹ ਕੀ ਟੈਸਟ ਕੀ ਹੈ?
ਪਤਾ ਨਹੀਂ ਜੀ, ਇਹ ਨਹੀਂ ਦੱਸਿਆ ਜੀ।
ਇਹ ਇੰਜੀਓਗ੍ਰਾਫੀ ਹੈ। ਜੇ ਤਾਂ ਤੁਹਾਡੇ ਸਟੰਟ ਪੈ ਗਏ ਫੇਰ ਤਾਂ ਇਹ ਫ੍ਰੀ ਹੈ, ਸਟੰਟ ਵੀ ਫ੍ਰੀ ਨੇ।
ਹਾਂਜੀ।
ਕੀ ਹੈ, ਕੋਈ ਦਸ ਪੰਦਰਾਂ ਹਜ਼ਾਰ ਲੱਗ ਜੇ, ਬਾਹਰ ਇਹਦਾ ਦੋ ਲੱਖ ਲੱਗਦਾ, ਉੱਥੇ ਫ੍ਰੀ ਸਟੰਟ ਨੇ।
ਹਾਂਜੀ। ਅੱਛਾ। ਅੱਛਾ ਜੀ।
ਕਿੰਨੇ ਹੀ ਡਾਕਟਰ ਬੈਠੇ ਨੇ, ਹਰੇਕ ਕਹਿੰਦਾ ਵੀ ਆਓ ਜੀ ਕਰ ਦਿੰਦੇ ਆ। ਦੋ ਦਿਨਾਂ ਦਾ ਕੰਮ ਹੈ, ਦੋ ਦਿਨਾਂ 'ਚ ਪਾ ਕੇ ਤੋਰ ਦੇਣਗੇ।
ਅੱਛਾ।
ਜੇ ਤੁਹਾਡਾ ਅੰਦਰੋਂ ਹਾਰਟ 'ਚ ਬਲੋਕੇਜ ਨਾ ਨਿਕਲੀ ਤਾਂ ਉਹ ਸੱਤ ਹਜ਼ਾਰ ਰੁਪਈਆ ਭਰਨਾ ਪੈਂਦਾ, ਪਚਾਨਵੇਂ ਸੌ ਨਹੀਂ, ਇੰਜੀਓਗ੍ਰਾਫੀ ਦਾ।
ਅੱਛਾ ਜੀ।
ਪਿੰਡ ਕਿਹੜਾ ਤੁਹਾਡਾ?
ਬੱਬਨਪੁਰਾ ਜੀ।
ਭੈਣੇ ਫਿਰ ਰਾਤ ਨੂੰ ਚੜ੍ਹ ਜਿਓ ਬੱਸ ਤੁਸੀਂ, ਪੀਜੀਆਈ ਦੇ ਅੰਦਰ ਵੀ ਗੁਰਦੁਆਰਾ ਹੈਗਾ, ਤੇ ਚਾਹੇ ਦੋ ਕੰਬਲ ਲੈ ਜਿਓ ਨਾਲ, ਆਪਦਾ ਉੱਥੇ ਰਹਿ ਜਿਓ ਰਾਤ ਨੂੰ।
ਅੱਛਾ ਜੀ। ਅੱਛਾ ਜੀ।
ਸਾਝਰੇ ਉੱਠ ਕੇ ਜਿਹੜਾ ਘਾਬਦਾਂ ਵਾਲਾ ਕਾਰਡ ਹੈ ਸੈਟੇਲਾਈਟ ਸੈਂਟਰ ਵਾਲਾ, ਉਹ ਦਿਖਾ ਦਿਓ ਹਾਰਟ ਦੇ ਹਸਪਤਾਲ 'ਚ ਛੇ ਵਜੇ।
ਹਾਂਜੀ। ਹਾਂ। ਅੱਛਾ ਜੀ।
ਟੋਕਨ ਲੈ ਕੇ ਇੱਕ ਇੱਕ ਦਿਨ ਤਾਂ ਲੱਗੂਗਾ ਤੁਹਾਨੂੰ ਟੈਸਟਾਂ 'ਤੇ, ਦੂਜੇ ਦਿਨ ਐਂਜੀਓਗ੍ਰਾਫੀ ਕਰਾ ਕੇ ਤੀਜੇ ਦਿਨ ਵਾਪਸ ਭੇਜ ਦੇਣਗੇ।
ਅੱਛਾ ਜੀ। ਅੱਛਾ ਜੀ, ਜਾਈਏ ਕਿਹੜੇ ਦਿਨ ਜੀ, ਅੱਜ ਹੀ ਜਾਈਏ ਕਿ ਕੱਲ੍ਹ ਨੂੰ?
ਕਿਸੇ ਵੀ ਦਿਨ ਦੇਖੋ, ਹੁਣ ਅੱਜ ਤਾਂ ਐਤਵਾਰ ਨੂੰ ਚੜ੍ਹ ਜਿਓ, ਸੋਮਵਾਰ ਨੂੰ ਪਵਾ ਲਿਓ ਜਾਂ ਟੋਕਨ ਲੈ ਲਿਓ।
ਅੱ-
ਅੱਜ ਨਹੀਂ ਭੈਣੇ, ਹੁਣ ਕੱਲ੍ਹ ਨੂੰ ਤਾਂ ਐਤਵਾਰ ਹੈ।
ਅੱਛਾ ਜੀ।
ਹਾਂ,
ਜੇ ਜੀ ਸੋਮਵਾਰ ਨੂੰ ਤੁਹਾਨੂੰ ਉੱਥੇ ਅਸੀਂ ਫੋਨ ਕਰੀਏ, ਤੁਸੀਂ ਮਿਲ ਸਕਦੇ ਹੋ?
ਮੈਂ ਤਾਂ ਹੁਣ ਵੀ ਚੱਕ ਲੂੰ ਫੋਨ, ਮੈਨੂੰ ਉੱਥੇ ਕਰ ਲਿਓ, ਮੈਂ ਹੁਣੇ ਮੁੜਿਆ ਚੰਡੀਗੜ੍ਹੋਂ ਘਰੇ, ਮੈਂ ਤਾਂ ਚੱਕੇ ਲੈਣਾ, ਮੇਰੀ ਪਰਵਾਹ ਨਾ ਕਰ, ਮੈਂ ਤੁਹਾਡੇ ਨਾਲ ਆ।
ਅੱਛਾ ਜੀ। ਅੱਛਾ, ਐਂ ਤੇ ਜੀ ਮੇਰੇ ਘਰ ਵਾਲਾ ਜੀ ਭੱਠੇ ਦਾ ਕੰਮ ਕਰਦਾ ਗਾ।
ਦੇਖੋ ਭੈਣੇ, ਮੇਰੇ ਕੋਲੇ ਸਾਰੇ ਇਹੋ ਜਿਹੇ ਬੰਦੇ ਆਉਂਦੇ ਨੇ, ਹੁਣ ਕਰੋੜਪਤੀ ਨੇ ਤਾਂ ਜਾ ਕੇ ਕੰਮ ਕਰਾ ਲੈਣਾ ਆਪਦਾ। ਭੈਣੇ ਮੇਰੇ ਕੋਲੇ ਤਾਂ ਬੱਬਨਪੁਰ ਪਿੰਡ ਹੈ ਤੁਹਾਡਾ, ਕੋਈ ਗੱਲ ਨਹੀਂ, ਮੈਨੂੰ ਚਾਹੇ ਅੱਧੀ ਰਾਤ ਫੋਨ ਕਰੋਗੇ, ਮੈਂ ਤੁਹਾਡੀ ਤੁਹਾਨੂੰ ਦੱਸੂਗਾ, ਗਾਈਡ ਕਰੂੰਗਾ।
ਹਾਂਜੀ। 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 ਠੀਕ ਹੈ ਜੀ।
ਹਿੰਮਤ ਕਰੋ ਭੈਣ ਮੇਰੀ, ਕੋਈ ਗੱਲ ਨਹੀਂ,
ਠੀਕ ਹੈ ਜੀ।
ਕੋਈ ਵੱਡਾ ਕੰਮ ਨਹੀਂ। ਜਦ ਇੱਕ ਵਾਰੀ ਜਾ ਆਏ ਨਾ ਦੋ ਦਿਨ ਤੁਸੀਂ ਉੱਥੇ, ਤੁਸੀਂ ਤਾਂ ਗੁਆਂਢੀਆਂ ਨੂੰ ਕਹੋਗੇ ਵੀ ਚੱਲ ਭੈਣੇ ਮੈਂ ਚੱਲਦੀ ਹਾਂ ਤੇਰੇ ਨਾਲ।
ਅੱਛਾ ਜੀ, ਕੋਈ ਗੱਲ ਨਹੀਂ ਜੀ।
ਹਾਂ, ਐਡੀ ਗੱਲ ਨਹੀਂ।